ਅੱਜ ਆਪਾਂ ਗੱਲ ਕਰਦੇ ਹਾਂ ਤਰਕ ਬੁੱਧੀ ਤੇ। ਤਰਕ ਬੁੱਧੀ ਮਨੁੱਖ ਦਾ ਮੁੱਖ ਗੁਣ ਹੈ। ਨੰਬਰ 1 ਤੇ ਸਭ ਤੋਂ ਪਹਿਲਾਂ ਜਿਹੜੀ ਤਰਕ ਬੁੱਧੀ ਆਉਂਦੀ ਹੁੰਦੀ ਸੀ, ਉਹ ਆਉਂਦੀ ਹੁੰਦੀ ਸੀ ਘਰ ਦੇ ਵਿੱਚ। ਘਰ ਦੇ ਵਿੱਚ ਘਰ ਦੇ ਪਰਿਵਾਰ ਦਾ ਮੁੱਖ ਰੋਲ ਹੁੰਦਾ ਸੀ, ਕਿਉਂਕਿ ਘਰ ਦੇ ਮੈਂਬਰ ਘਰ ਦੇ ਵਿੱਚ ਜਦੋਂ ਕੰਮ ਕਰਦੇ ਸੀ, ਕਿੰਨਾ ਕੁ ਸੁਚੱਜਾ ਕੰਮ ਕਰਦੇ ਸੀਗੇ। ਜਿਹੜੇ ਬੱਚੇ ਸੀਗੇ ਉਹਨਾਂ ਨੂੰ ਫੋਲੋ ਕਰਦੇ ਸੀਗੇ। ਜਿਵੇਂ ਕਿਸੇ ਕੰਮ ਨੂੰ ਹੌਲੀ ਹੌਲੀ ਕਰੀ ਜਾਣਾ, ਜਿੰਨੇ ਉਹਦੇ ਮਾਂ ਪਿਓ ਭੈਣ ਭਾਈ ਜਿੰਨਾ ਹੌਲੀ ਕੰਮ ਕਰਨਗੇ, ਬੱਚੇ ਓਨਾ ਹੌਲੀ ਕੰਮ ਕਰਦੇ ਸੀ। ਪਰ ਜਿੰਨਾ ਤੇਜ਼ ਕੰਮ ਕਰਦੇ ਆ, ਬੱਚੇ ਵੀ ਉਵੇਂ ਕੰਮ ਕਰਦੇ ਸੀ। ਉਹ ਜਿਹੜੀ ਤਰਕ ਬੁੱਧੀ ਹੈ ਬੱਚੇ ਦੇ ਵਿੱਚ ਕੁਦਰਤੀ ਪੈਦਾ ਹੋ ਜਾਂਦੀ ਸੀ। ਜਿਵੇਂ ਦੇਖੋ, ਆਪਾਂ ਘਰੇ ਕੋਈ ਚੀਜ਼ ਪਈ ਹੈ ਚੱਕ ਕੇ, ਜਦੋਂ ਬੱਚਾ ਆਪਣੇ ਆਪ ਉਹ ਚੀਜ਼ ਚੱਕ ਕੇ ਆਪ ਸਾਈਡ ਤੇ ਧਰ ਦੇ। ਜਿਹੜੇ ਆਪਾਂ ਰੋਜ਼ਮਰਾ ਦੇ ਕੰਮ ਕਰਦੇ ਹਾਂ, ਉਹਦੇ ਵਿੱਚ ਬੱਚਾ ਹੱਥ ਵਟਾਉਣ ਲੱਗ ਜੇ। ਜਦੋਂ ਬੱਚਾ ਫਸਿਆ ਫਸਿਆ ਮਹਿਸੂਸ ਕਰਦਾ, ਆਪਾਂ ਤੋਂ ਕੰਮ ਕਰਵਾਉਂਦੇ ਆ, ਉਦੋਂ ਦੀ ਤਰਕ ਬੁੱਧੀ ਦਾ ਵਿਕਾਸ ਨਹੀਂ ਹੋ ਰਿਹਾ ਹੁੰਦਾ। ਪਰੰਤੂ ਕਈ ਵਾਰ ਕੀ ਹੁੰਦਾ ਨਾ, ਅਸੀਂ ਕੰਮ ਕਰਨਾ ਹੁੰਦਾ, ਜਦੋਂ ਅਸੀਂ ਜਾ ਕੇ ਦੇਖਦੇ ਹਾਂ ਬੱਚੇ ਨੇ ਉਹ ਕੰਮ ਪਹਿਲਾਂ ਹੀ ਕਰਿਆ ਪਿਆ ਹੁੰਦਾ। ਜਦੋਂ ਉਹਨੂੰ ਪਤਾ ਹੁੰਦਾ ਵੀ ਆਹ ਕੰਮ ਮੈਂ ਕਰਨਾ ਹੈ, ਇਹਨੂੰ ਸੌਖੇ ਤਰੀਕੇ ਨਾਲ ਹੈ, ਆਪਾਂ ਥੋੜ੍ਹਾ ਜਿਹਾ ਉਹਨੂੰ ਔਖੇ ਤਰੀਕੇ ਨਾਲ ਕਰ ਰਹੇ ਹੁੰਦੇ ਹਾਂ, ਪਰ ਬੱਚਾ ਕੀ ਕਰਦਾ, ਕੋਈ ਇਦਾਂ ਦਾ ਬਦਲ ਲੱਭ ਲੈਂਦਾ, ਸੌਖੇ ਤਰੀਕੇ ਨਾਲ ਕਰਦਾ। ਉਦੋਂ ਉਹਦੇ ਵਿੱਚ ਉਹ ਤਰਕ ਬੁੱਧੀ ਦਾ ਵਿਕਾਸ ਵੀ ਆ ਜਾਂਦਾ ਤੇ ਉਹਦੇ ਕੰਮ ਦੇ ਪ੍ਰਤੀ ਦਿਲਚਸਪੀ ਵੀ ਪੈਦਾ ਹੋ ਜਾਂਦੀ ਹੈ। ਐਦਾਂ ਦੀ ਦਿਲਚਸਪੀ ਪੈਦਾ ਹੋਈ, ਉਹ ਬੱਚੇ ਦਾ ਇੱਕ ਸ਼ੌਂਕ ਬਣ ਜਾਂਦਾ ਤੇ ਜੋ ਅੱਗੇ ਜੀਵਨ ਦੇ ਵਿੱਚ ਸਫਲ ਹੋਣ ਦੇ ਸਹਾਇਕ ਹੁੰਦਾ। ਦੂਜੀ ਗੱਲ ਕਰਦੇ ਆਪਾਂ ਸਕੂਲ। ਸਕੂਲ ਦੇ ਵਿੱਚ ਵੀ ਜਿਹੜੀ ਤਰਕ ਬੁੱਧੀ ਹੈ, ਉਹਦੇ ਵਿਕਾਸ ਦੇ ਵਿੱਚ ਕਾਫੀ ਯੋਗਦਾਨ ਹੁੰਦਾ ਹੈ। ਅੱਜ ਕੱਲ੍ਹ ਵਾਂਗੂ ਐਜੂਕੇਸ਼ਨ ਨਹੀਂ ਸੀ ਵੀ ਬੱਚਿਆਂ ਨੂੰ ਇਕੱਲਾ ਕਿਤਾਬੀ ਗਿਆਨ ਦਿੱਤਾ ਜਾਂਦਾ ਸੀ, ਰੱਟਾ ਵੋਕੇਸ਼ਨਲ ਨਹੀਂ ਸੀ। ਟੀਚਰ ਟੋਕਦੇ ਹੁੰਦੇ ਸੀ। ਜਦੋਂ ਕੋਈ ਚੀਜ਼ ਨੂੰ ਡਿੱਟੋ ਲਿਖ ਦਿੱਤਾ ਜਾਂਦਾ ਸੀ ਨਾ, ਤਾਂ ਟੀਚਰ ਕਹਿ ਦਿੰਦੇ ਸੀਗੇ, ਤੇਰਾ ਰੱਟਾ ਬੜਾ ਤਕੜਾ ਹੈ, ਰੱਟਾ ਬੜਾ ਮਾਰਦਾ ਹੈ, ਇਹ ਵਧੀਆ ਨਹੀਂ ਹੈਗਾ, ਅੱਗੇ ਤੇਰੀ ਇਹ ਚੀਜ਼ ਪਸੰਦ ਨਹੀਂ ਕੀਤੀ ਜਾਣੀ, ਦਿਮਾਗ ਤੇਰੇ ਕੋਲ ਹੈਗਾ। ਪਰ ਮੈਨੂੰ ਐਂ ਲੱਗਦਾ ਵੀ ਅੱਜ ਕੱਲ੍ਹ ਇਹ ਚੀਜ਼ ਜ਼ਿਆਦਾ ਪਰੋਸੀ ਜਾ ਰਹੀ ਹੈ। ਪੁਰਾਣੇ ਸਮਿਆਂ ਦੇ ਵਿੱਚ ਕਈ ਹੁੰਦੇ ਸੀ ਨਾ, ਇੱਕ ਕੁਐਸਚਨ ਵੀ ਇਦਾਂ ਹੀ ਪੁੱਛੇ ਜਾਂਦੇ ਸੀ, ਆਪਣੇ ਵਿਚਾਰਾਂ ਅਨੁਸਾਰ ਲਿਖੋ। ਟੀਚਰ ਜਿਹੜਾ ਕਨਸੈਪਟ ਪੜ੍ਹਾਉਂਦੇ ਸੀ ਉਹ ਪੜ੍ਹਾ ਦਿੰਦੇ ਸੀ, ਪਰ ਕਹਿੰਦੇ ਇਹ ਇਦਾਂ ਨਹੀਂ ਲਿਖਣਾ, ਤੂੰ ਆਪਣੇ ਦਿਮਾਗ ਅਨੁਸਾਰ ਆਪਣੇ ਸ਼ਬਦਾਂ 'ਚ ਲਿਖ ਕੇ ਦਿਖਾ। ਉਹਦੇ ਨਾਲ ਬੱਚਿਆਂ ਦੇ ਵਿੱਚ ਇੱਕ ਤਰਕ ਬੁੱਧੀ ਦਾ ਵਿਕਾਸ ਹੁੰਦਾ ਸੀ। ਬੱਚੇ ਸੋਚਣ ਲੱਗਦੇ ਸੀ, ਰਿਸਪੈਕਟ ਕਰਦੇ ਸੀ ਇੱਕ ਦੂਜੇ ਦੇ ਨਾਲ। ਉਹਦੇ ਵਿੱਚ ਕੀ ਆ ਗਿਆ ਨਾ, ਜਿਵੇਂ ਜਿੱਦਾਂ ਦਾ ਗੁਰੂ ਉੱਦਾਂ ਦੇ ਚੇਲੇ। ਹੁਣ ਆ ਗਈ ਨੌਕਰੀ। ਨੌਕਰੀ ਵਿੱਚ ਇੱਕ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਮੈਂ।
ਇੱਕ ਵਾਰ ਕਿਸੇ ਪੋਲੀਟੈਕਨਿਕ ਕਾਲਜ ਦੇ ਵਿੱਚ ਕੋਈ ਕੰਪਨੀ ਬੱਚਿਆਂ ਦੀ ਸਿਲੈਕਸ਼ਨ ਕਰਨ ਵਾਸਤੇ ਆ ਗਈ। ਉਹ ਬਿਲਡਿੰਗ ਦੀ ਉਹਨਾਂ ਨੂੰ ਤੀਸਰੀ ਮੰਜ਼ਿਲ ਤੇ ਲੈ ਗਈ। ਲਿਜਾ ਕੇ ਸਾਰੇ ਜਿਹੜੇ ਬੱਚੇ ਸੀਗੇ, ਸਾਰੇ ਬੱਚੇ ਚਾਹੁੰਦੇ ਸੀ ਵੀ, ਉਹ ਕਹਿੰਦਾ ਸੀ ਮੇਰੀ ਵੀ ਸਿਲੈਕਸ਼ਨ ਹੋਵੇ, ਮੇਰੀ ਵੀ ਸਿਲੈਕਸ਼ਨ ਹੋਵੇ। ਉਹਨਾਂ ਨੇ ਕੀਤਾ, ਇੱਕ ਖਿੜਕੀ ਕੋਲ ਲਿਜਾ ਕੇ ਇਕੱਲੇ ਇਕੱਲੇ ਬੱਚੇ ਨੂੰ ਕਿਹਾ ਵੀ ਇੱਥੋਂ ਛਾਲ ਮਾਰ। ਸਾਰੇ ਬੱਚੇ ਡਰ ਗਏ ਵੀ ਇੰਨੀ ਉਚਾਈ ਤੋਂ ਛਾਲ ਕਿਵੇਂ ਮਾਰ ਸਕਦੇ ਆ। ਇੱਕ ਬੱਚੇ ਨੇ ਸੋਚਿਆ, ਉਹ ਖਿੜਕੀ ਚੜ੍ਹਿਆ, ਚੜ੍ਹ ਕੇ ਉਹਨੇ ਅੰਦਰਲੇ ਪਾਸੇ ਛਾਲ ਮਾਰੀ। ਇਹ ਤਰਕ ਬੁੱਧੀ ਸੀ। ਉਹਨਾਂ ਨੇ ਐਂ ਤਾਂ ਨਹੀਂ ਕਿਹਾ ਸੀ ਬਾਹਰਲੇ ਪਾਸੇ ਛਾਲ ਮਾਰ। ਉਹਨਾਂ ਕਹਿਣ ਦਾ ਮਤਲਬ ਕਿ ਤੂੰ ਤਰਕ ਕੀ ਲੈਂਦਾ ਵੀ ਕਿਵੇਂ ਛਾਲ ਮਾਰਦਾ। ਉੱਦਾਂ ਦੇ ਬੱਚਿਆਂ ਦੀ ਸਿਲੈਕਸ਼ਨ ਅੱਗੇ ਜਦੋਂ ਨੌਕਰੀਆਂ ਦੇ ਵਿੱਚ ਨਾ ਸਿਲੈਕਟ ਕੀਤਾ ਜਾਂਦਾ ਸੀ ਤਾਂ ਤਰਕ ਬੁੱਧੀ ਨੂੰ ਮੁੱਖ ਰੱਖਿਆ ਜਾਂਦਾ ਸੀ। ਅੱਜ ਦੀ ਇਹ ਜਿਹੜੀ ਹੋੜ ਹੈ, ਉਹ ਨੰਬਰਾਂ ਦੀ ਹੋੜ ਹੈ। ਜਿਹੜਾ ਅੱਜ ਦਾ ਕੰਪੀਟੀਸ਼ਨ ਹੈ, ਕੁਝ ਹੋਰ ਕੰਪੀਟੀਸ਼ਨ ਹੈ। ਤਰਕ ਲੈਵਲ ਤੇ ਬੱਚਾ ਚਾਹੇ ਪੂਰਾ ਸਟਰੋਂਗ ਨਾ ਹੋਵੇ, ਪਰ ਕਹਿੰਦੇ ਇਕੱਲਾ ਬੁੱਧੀਮਾਨ ਹੋਣਾ ਚਾਹੀਦਾ ਹੈ, ਪਰਸੈਂਟੇਜ ਹੋਣੀ ਚਾਹੀਦੀ ਹੈ। ਜਿਵੇਂ ਮੈਨੂੰ ਅੱਜ ਵੀ ਯਾਦ ਆ, ਮੇਰੇ ਗੁਰੂ ਨੇ ਕਿਹਾ ਸੀਗਾ, ਅੱਜ ਵੀ ਉਹਨੂੰ ਮੈਂ ਬਹੁਤ ਹਾਈ ਲੈਵਲ ਮੰਨਦਾ। ਉਹਨਾਂ ਨੇ ਇਹ ਗੱਲ ਕਹੀ ਸੀ, ਉਹ ਟਾਈਮ ਤੇ ਉਹਨਾਂ ਦੀ ਬੀਐਡ ਦੇ ਵਿੱਚੋਂ 53% ਨੰਬਰ ਸੀ ਪੁਰਾਣੇ ਸਮਿਆਂ ਦੇ ਵਿੱਚ। ਕਹਿੰਦੇ ਜੇ ਕਿਸੇ ਦੇ 53% ਨੰਬਰ ਆ ਜਾਂਦੇ ਤਾਂ ਕਹਿੰਦੇ ਹੁੰਦੇ ਵੀ ਇਹਦੇ 50% ਤੋਂ ਅਬਵ ਨੰਬਰ ਨੇ। ਅੱਜ ਕੱਲ੍ਹ 100-100% ਨੰਬਰ ਆਉਂਦੇ ਨੇ। ਅਸੀਂ ਬੱਚਿਆਂ ਦੇ ਉੱਤੇ ਇੱਕ ਸਟ੍ਰੈਸ ਪਾਤਾ ਵੀ ਤੈਂ ਮੈਰਿਟ ਦੇ ਵਿੱਚ ਆਉਣਾ ਹੀ ਆਉਣਾ। ਇਹਦਾ ਮਤਲਬ ਉਹਦੇ ਵਿੱਚੋਂ ਇਹ ਚੀਜ਼ਾਂ ਖਤਮ ਕਰਤੀਆਂ ਵੀ ਉਹਦਾ ਬੌਧਿਕ ਵਿਕਾਸ ਨਹੀਂ ਹੋ ਸਕਦਾ। ਜਿਹੜੀ ਪੁਰਾਣੇ ਸਮਿਆਂ ਦੇ ਵਿੱਚ ਜਿਹੜੀ ਐਜੂਕੇਸ਼ਨ ਸੀ ਨਾ, ਉਹ ਇਕੱਲੀ ਨੌਕਰੀਆਂ ਨੂੰ ਲੈ ਕੇ ਨਹੀਂ ਸੀ। ਉਹਦੇ ਵਿੱਚ ਕੀ ਸੀ, ਉਹਨਾਂ ਦਾ ਮੁੱਖ ਜਿਹੜਾ ਐਜੂਕੇਸ਼ਨ ਦਾ ਮੁੱਖ ਮਕਸਦ ਸੀ ਨਾ, ਉਹਦਾ ਮਕਸਦ ਸੀ ਮਨੁੱਖ ਨੂੰ ਸੱਭਿਆ ਬਣਾਉਣਾ, ਸਚਿਆਰਾ ਬਣਾਉਣਾ। ਅੱਜ ਮੈਨੂੰ ਐਂ ਲੱਗਦਾ ਵੀ ਸਾਰੇ ਜਿੰਨੇ ਵੀ ਪੜ੍ਹਦੇ ਆ, ਸਾਰਿਆਂ ਦੇ ਇੱਕੋ ਹੀ ਹੋੜ ਲੱਗੀ ਹੋਵੇ, ਜਸਟ ਨੌਕਰੀ ਲੈਣਾ, ਨੌਕਰੀ ਲੈਣਾ, ਨੌਕਰੀ ਲੈਣਾ। ਉੱਦਾਂ ਦੇ ਬੱਚੇ ਸੀ ਜਿਹੜੇ ਉਹ ਅਲੱਗ-ਅਲੱਗ ਖੇਤਰਾਂ ਦੇ ਵਿੱਚ ਆ ਕੇ ਕਾਮਯਾਬ ਹੁੰਦੇ ਸੀ। ਜਦੋਂ ਇੱਕ ਬੱਚੇ ਦੇ ਉੱਤੇ ਇੱਕ ਗੁਰੂ ਦਾ ਪ੍ਰਭਾਵ ਪੈਂਦਾ, ਮਾਪਿਆਂ ਦਾ ਪ੍ਰਭਾਵ ਪੈਂਦਾ, ਕਿਸੇ ਵੀ ਵਿਸ਼ੇ ਦੇ ਮਾਹਰ, ਵਿਸ਼ੇ ਦੇ ਜਿਹੜੇ ਮਾਹਰ ਅਧਿਆਪਕ ਨੇ ਉਹਨਾਂ ਦਾ ਪ੍ਰਭਾਵ ਪੈਂਦਾ, ਤਾਂ ਜ਼ਰੂਰੀ ਨਹੀਂ ਇੱਕ ਵਿਸ਼ੇ ਦੇ ਵਿੱਚ, ਅਲੱਗ-ਅਲੱਗ ਵਿਸ਼ਿਆਂ ਦੇ ਵਿੱਚ ਬੱਚੇ ਕਾਮਯਾਬ ਹੋ ਜਾਂਦੇ ਨੇ। ਉਹ ਸ਼ੁਰੂ ਤੋਂ ਆਪਦਾ ਮਨੋਰਥ ਬਣਾ ਲੈਂਦੇ ਨੇ। ਜਿਵੇਂ ਇੱਕ ਘੁਮਿਆਰ ਇੱਕ ਆਵੀ ਤੋਂ ਆਪਣੇ ਘੜੇ ਘੜਦਾ, ਉਹਨਾਂ ਨੂੰ ਅਲੱਗ-ਅਲੱਗ ਰੰਗ ਦਿੱਤੇ ਜਾਂਦੇ ਨੇ ਤੇ ਅਲੱਗ-ਅਲੱਗ ਚੀਜ਼ਾਂ ਲਈ ਉਹ ਵਰਤੇ ਜਾਂਦੇ ਨੇ। ਕੋਈ ਮੈਨੂੰ ਨਹੀਂ ਲੱਗਦਾ ਇਦਾਂ ਦਾ ਕੋਈ ਬਰਤਨ ਹੋਊਗਾ ਜਿਹਦੇ ਵਿੱਚ ਕੋਈ ਵਰਤੋਂ ਚ ਨਾ ਆਉਂਦਾ ਹੋਵੇ। ਅਲੱਗ-ਅਲੱਗ ਫਲ ਪੈਂਦੇ ਨੇ। ਸੀ ਮੈਨੂੰ ਐਂ ਲੱਗਦਾ ਵੀ ਸਾਨੂੰ ਸਾਡੇ ਬੱਚਿਆਂ ਨੂੰ ਇਦਾਂ ਦੇ ਬਣਾਉਣਾ ਚਾਹੀਦਾ। ਪਹਿਲਾਂ ਉਹਨਾਂ ਨੂੰ ਇੱਕ ਸਚਿਆਰੇ ਮਨੁੱਖ ਬਣਾਓ, ਅੱਗੇ ਜਾ ਕੇ ਉਹਨਾਂ ਦੇ ਵਿੱਚ ਅੱਗੇ ਜਾ ਕੇ ਸਫਲ ਹੋਣਾ, ਤਰਕ ਬੁੱਧੀ ਦਾ ਵਿਕਾਸ ਹੋਵੇ, ਤਾਂ ਹੀ ਉਹ ਇੱਜ਼ਤ ਕਰਨਗੇ। ਜਦੋਂ ਅਸੀਂ ਸਮਾਜ ਦੇ ਵਿੱਚ ਜਾਂਦੇ ਹਾਂ, ਉੱਥੇ ਜਾ ਕੇ ਸਾਨੂੰ ਉਹਨਾਂ ਦੇ ਵਿਵਹਾਰ ਤੋਂ, ਜਦੋਂ ਅਸੀਂ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਕੋਲ ਜਾਂਦੇ ਹਾਂ ਤਾਂ ਜਾ ਕੇ ਉੱਥੇ ਸਾਨੂੰ ਪਤਾ ਲੱਗਦਾ ਵੀ ਇੱਥੇ ਜਿਹੜਾ ਅਫਸਰ ਹੈ ਬਹੁਤ ਇੰਟੈਲੀਜੈਂਟ ਹੈ। ਪਰ ਕਹਿੰਦੇ ਉਹਦੀ ਇੰਟੈਲੀਜੈਂਸ ਹੀ ਪਤਾ ਕਿੱਥੋਂ ਲੱਗਦੀ ਹੈ? ਜਦੋਂ ਜੀਭ ਖੁੱਲ੍ਹਦੀ ਹੈ। ਜਦੋਂ।